ਸੰਘਰਸ਼ੀ ਯੋਧਿਓ, ਜਿਹੜੀ ਆਪਾਂ ਆਹ ਵੀਡੀਓ ਬਣਾਉਣ ਜਾ ਰਹੇ ਹਾਂ, ਇਹ ਨਗਰ ਮੜਾਕ ਦੇ ਆਪਣੇ ਸੰਘਰਸ਼ੀ ਯੋਧੇ, ਭਾਰਤੀ ਕਿਸਾਨ ਯੂਨੀਅਨ ਏਕਤਾ ਸਿੱਧੂਪੁਰ, ਗੈਰ ਰਾਜਨੀਤਿਕ। ਸੋ ਅੱਜ ਸਾਡੇ ਨਗਰ ਦੇ ਪ੍ਰਧਾਨ ਜੀ ਸਰਦਾਰ ਸੁਖਮੰਦਰ ਸਿੰਘ ਜੀ, ਉਹਨਾਂ ਦੇ ਨਾਲ ਨਵਦੀਪ ਸਿੰਘ ਜੀ, ਇਹ ਵੀ ਸੇਵਾ ਕਰਵਾ ਰਹੇ ਨੇ। ਸੋ ਅੱਜ ਜਿਹੜਾ ਟਰੈਕਟਰ ਤੁਹਾਨੂੰ ਵਿਖਾਉਣ ਜਾ ਰਹੇ ਹਾਂ ਡੀ I ਦੋ ਸੌ ਪੈਂਹਠ, ਸੋ ਇਹ ਆਪਣੇ ਐਨ ਆਰ I ਵੀਰਾਂ ਨੇ ਆਪਾਂ ਨੂੰ ਬਾਹਰਲੇ ਦੇਸ਼ਾਂ ਵਿਦੇਸ਼ਾਂ ਵਿੱਚ ਬੈਠੇ ਜਿੰਨੇ ਵੀ ਦੋਸਤ ਮਿੱਤਰ ਆ ਸਾਡੇ ਨਗਰ ਦੇ ਨੌਜਵਾਨ ਹੈ, ਸੋ ਸਭ ਦਾ ਇਸ ਵਿੱਚ ਯੋਗਦਾਨ ਹੈ, ਸਾਰਿਆਂ ਨੇ ਬਹੁਤ ਵੱਧ ਤੋਂ ਵੱਧ ਹਿੱਸਾ ਪਾਇਆ। ਅਤੇ ਸੋ ਅੱਜ ਅਸੀਂ ਤਿਆਰੀਆਂ ਕਰ ਰਹੇ ਹਾਂ ਦਿੱਲੀ ਦੀਆਂ। ਤੇਰ੍ਹਾਂ ਫਰਵਰੀ ਨੂੰ ਦਿੱਲੀ ਨੂੰ ਕੂਚ ਕਰਨਾ, ਯਾਨੀ ਕਿ ਦਿੱਲੀ ਜਾਣਾ। ਸੋ ਆਪਣੇ ਸਾਰੇ ਨੌਜਵਾਨਾਂ ਦਾ, ਨਗਰ ਦਾ ਫਰਜ਼ ਬਣਦਾ ਵੀ ਆਪਾਂ ਵੱਧ ਤੋਂ ਵੱਧ ਇਕੱਠੇ ਹੋ ਕੇ ਆਪਾਂ ਦਿੱਲੀ ਨੂੰ ਕੂਚ ਕਰੀਏ। ਸੋ ਅੱਜ ਜਿਹੜੀ ਟਰੈਕਟਰ ਦੀ ਤਿਆਰੀ ਹੋ ਰਹੀ ਹੈ, ਆਹ ਝੰਡੇ ਝੁੰਡੇ ਵੀ ਧੋਤੇ ਗਏ ਹੈ ਅਤੇ ਜਿਹੜੀ ਆ ਟਰੈਕਟਰ ਦੇ ਉੱਪਰ ਜਿੰਨੀ ਵੀ ਸਰਵਿਸ, ਯਾਨੀ ਕਿ ਆ ਤੇਲ ਤੂਲ ਮਾਰਿਆ ਜਾ ਰਿਹਾ, ਸਫਾਈ ਹੋ ਰਹੀ ਹੈ। ਸੋ ਇੱਕ ਗੱਡੀ ਵੀ ਐਨ ਆਰ I ਵੀਰਾਂ ਨੇ, ਉਹ ਵੀ ਤੁਹਾਨੂੰ ਵਿਖਾਵਾਂਗੇ ਵੀਡੀਓ ਦੇ ਵਿੱਚ। ਸੋ ਇਹਦੀਆਂ ਤਿਆਰੀਆਂ ਬਿਲਕੁਲ ਹੋ ਚੁੱਕੀਆਂ। ਸੋ ਟਰੈਕਟਰ ਦੇ ਉੱਪਰ ਕਾਫੀ ਮਿੱਟੀ ਘੱਟਾ ਸੀ, ਉਹਦੀ ਤਿਆਰੀ ਕੀਤੀ ਹੈ। ਸਾਡੇ ਪ੍ਰਧਾਨ ਜੀ ਸਾਡੇ ਨਾਲ ਨੇ, ਇਹ ਵੀ ਸੇਵਾ ਕਰਵਾ ਰਹੇ ਨੇ। ਸੋ ਸਾਡੇ ਸਾਰੇ ਨਗਰ ਦਾ ਬਹੁਤ ਬਹੁਤ ਯੋਗਦਾਨ ਹੈ ਵੱਧ ਤੋਂ ਵੱਧ। ਅਤੇ ਠੰਡ ਵੀ ਮਿੱਤਰੋ ਬਹੁਤ ਜ਼ਿਆਦਾ ਹੈ ਅੱਜ, ਕਿਉਂ ਕਣੀਆਂ ਪੈ ਕੇ ਹਟੀਆਂ, ਮੀਂਹ ਪਈ ਜਾਂਦਾ ਸੀ ਸੁਬਾਹ ਦਾ, ਅਤੇ ਅੱਜ ਥੋੜ੍ਹੀ ਜਿਹੀ ਵਿਹਲ ਸੀ, ਵਿਹਲ ਕਰਕੇ ਫਿਰ ਇੱਧਰ ਟਰੈਕਟਰ 'ਤੇ ਡਿਊਟੀ ਲਾ ਲਈ। ਅਤੇ ਬਾਈ ਜੀ, ਫਿਰ ਤਿਆਰੀਆਂ ਮੁਕੰਮਲ ਹੈ?
ਹਾਂ ਹਾਂ ਵੱਡੇ ਵੀਰ, ਤਿਆਰੀਆਂ ਤੇਰਾਂ ਤਰੀਕ ਨੂੰ ਉਡੀਕਦੇ ਆ ਬਸ ਆਪਣਾ ਆਪਣੇ ਘੋੜੇ ਤਿਆਰ ਕਰੀ ਜਾਂਦੇ ਆ।
ਹਾਂਜੀ, ਅੱਛਾ ਜੀ, ਠੀਕ ਹੈ ਜੀ। ਲਓ ਜੀ ਦੋਸਤੋ, ਤੇਰ੍ਹਾਂ ਤਰੀਕ ਨੂੰ ਉਡੀਕ ਹੈ। ਅਤੇ ਹਾਂਜੀ ਪ੍ਰਧਾਨ ਜੀ, ਤੁਹਾਡਾ ਕੀ ਸੁਨੇਹਾ ਨੌਜਵਾਨਾਂ ਨੂੰ? ਤੁਸੀਂ ਵੀ ਦੇ ਦਿਓ ਕੋਈ ਸੁਨੇਹਾ ਹੈ। ਲਓ ਜੀ, ਪ੍ਰਧਾਨ ਜੀ ਕਹਿੰਦੇ ਵੀ ਸਾਡਾ ਤਾਂ ਸੁਨੇਹਾ ਇਹ ਆ ਵੀ ਆਪਾਂ ਇਕੱਠੇ ਹੋ ਕੇ ਦਿੱਲੀ ਨੂੰ ਚੱਲਣਾ। ਜਿਹੜੀਆਂ ਆਪਣੀਆਂ ਰਹਿੰਦੀਆਂ ਮੰਗਾਂ, ਯਾਨੀ ਕਿ ਐਮ ਐਸ ਪੀ ਹੈ ਅਤੇ ਬਿਜਲੀ ਸੋਧ ਬਿੱਲ ਹੈ, ਅਤੇ ਸੋ ਉਹਦੇ 'ਤੇ ਆਪਾਂ ਹੋਰ ਵੀ ਕਾਫੀ ਮੰਗਾਂ ਨੇ।
ਇੱਧਰ ਆ ਜਾਓ ਤੁਸੀਂ, ਇੱਧਰਲੇ ਪਾਸੇ ਆ ਜਾਓ।
ਸਵਾਮੀਨਾਥਨ ਰਿਪੋਰਟ ਦੀ ਮੰਗ ਹੈ, ਬਿਜਲੀ ਸੋਧ ਬਿੱਲ 'ਤੇ ਹੈ, ਅਤੇ ਲਖੀਮਪੁਰ ਖੀਰੀ ਹੈ ਜਿਹੜੀ, ਉਹਦੀ ਘਟਨਾ 'ਤੇ ਦੋਸ਼ੀਆਂ ਨੂੰ ਬਣਦੀ ਸਜ਼ਾ। ਸੋ ਕਾਫੀ ਆ ਟਰੈਕਟਰ ਦੀ ਤਿਆਰੀ ਹੈ, ਟਰੈਕਟਰ ਨੇ ਜਾਣਾ ਹੈ, ਨਾਲ ਟਰੈਲੀ ਵੀ ਬਿਲਕੁਲ ਤਿਆਰ ਹੈ। ਸੋ ਨਗਰ ਦੇ ਸੰਘਰਸ਼ੀ ਯੋਧਿਆਂ ਨੂੰ ਅਪੀਲ ਕਰਦੇ ਹਾਂ ਵੀ ਤੁਸੀਂ ਪ੍ਰਧਾਨ ਜੀ ਕੋਲੇ ਆਪਣੇ ਨਾਂ ਲਿਖਾਉਣੇ ਹੈ। ਸੋ ਸਾਰਿਆਂ ਨੇ ਚੱਲਣਾ ਅਤੇ ਸੋ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ, ਸ਼ੁਕਰੀਆ ਜੀ।
ਆ ਯਾਰ ਰੱਖ ਉੱਤੇ।